ਚੁੱਪ ਚਪੀਤੇ ਢਾਈ ਵਜੇ ਸ਼੍ਰੋਮਣੀ ਕਮੇਟੀ ਦੇ ਦੋ ਮੁਲਾਜ਼ਮਾਂ ਨੇ ਲਿਆ ਕੇ ਜਥੇਦਾਰ ਸਾਹਿਬ ਨੂੰ ਇੱਕ ਸਰੋਪਾ ਜਿਹੜਾ ਸਿੰਘ ਸਾਹਿਬ ਜਿਹੜੇ ਉੱਥੇ ਦੇ ਸੇਵਾ ਸੰਭਾਲ ਕਰਦੇ ਨੇ ਗਿਆਨੀ ਸਿੰਘਾਂ ਵੱਲੋਂ ਤੇ ਇੱਕ ਕੀਰਤਨੀਆਂ ਸਿੰਘਾਂ ਵੱਲੋਂ ਤੇ ਇੱਕ ਸ਼੍ਰੋਮਣੀ ਕਮੇਟੀ ਵੱਲੋਂ ਦੇ ਕੇ ਐਲਾਨ ਕਰਤਿਆ ਜੀ ਸੇਵਾ ਸੰਭਾਲ ਹੋ ਗਈ। ਉਸ ਤੋਂ ਬਾਅਦ ਫਿਰ ਜਿਹੜੇ ਸੱਜਣ ਆ ਕੇ ਉੱਥੇ ਪ੍ਰੈਸ ਕਾਨਫਰੰਸ ਕਰਨ ਆਏ sucha singh langah ਵਰਗੇ, ਉਹਨਾਂ ਵੀ ਜਿਹੜੀਆਂ ਟਿੱਪਣੀਆਂ ਤਰ੍ਹਾਂ ਤਰ੍ਹਾਂ ਦੀਆਂ ਤੁਸੀਂ ਚੈੱਕ ਕਰ ਲਓ ਜੇ ਸ਼੍ਰੋਮਣੀ ਕਮੇਟੀ ਦੀ ਜਾਂ ਜਿੱਥੇ ਵੀ ਕਿਤੇ ਕੋਈ ਕਿਸੇ ਸਾਈਟ ਤੇ ਪਾਈ ਹੋਈ ਹੈ ਇੰਟਰਵਿਊ ਲੰਗਾਹ ਸਾਹਿਬ ਦੀ, ਉਹਦੇ ਥੱਲੇ ਲੋਕੀ ਕੀ ਕੀ ਲਿਖ ਰਹੇ ਨੇ।
ਹੂੰ।
ਯਾਰ ਉਹ ਐਡੀ ਮਹਾਨ ਪਰੰਪਰਾ ਵਾਲੀ ਸ਼੍ਰੋਮਣੀ ਕਮੇਟੀ, ਇੰਨੀਆਂ ਮਹਾਨ ਕੁਰਬਾਨੀਆਂ ਪਰ ਇਤਿਹਾਸ ਵਾਲਾ ਅਕਾਲੀ ਦਲ ਕਿੱਥੇ ਤੋਂ ਕਿੱਥੇ ਆ ਕੇ ਖੜ ਗਿਆ। ਜਿਸ ਢੰਗ ਨਾਲ ਸੇਵਾ ਸੰਭਾਲ ਢਾਈ ਵਜੇ ਕੀਤੀ ਗਈ ਤਾਂ ਇੱਕੋ ਇੱਕ ਕਾਰਨ ਮਨਦੀਪ ਜੀ ਉਹ ਤਾਂ ਹੈਗਾ ਹੀ ਹੈ। ਦੇਖੋ ਡਰ ਅਕਾਲੀ ਦਲ ਦੇ ਅੰਦਰ ਹੁਣ ਡਰ ਪੈਦਾ ਹੋ ਗਿਆ ਸੰਗਤਾਂ ਦਾ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰਿਮ ਕਮੇਟੀ ਨੇ ਉਹ ਤਾਂ ਕੌਣ ਸੀ ਕਰਨ ਵਾਲੇ, ਇਹ ਤਾਂ ਕਰਾਈ ਗਈ ਹੈ ਪਿੱਛੋਂ।
ਜੀ।
ਅਕਾਲੀ ਦਲ ਦੇ ਜਿਹੜੇ ਹੁਕਮਰਾਨ ਨੇ ਜਿਹੜੇ ਚਲਾ ਰਹੇ ਨੇ, ਖਾਸ ਕਰਕੇ ਇੱਕ ਪਰਿਵਾਰ ਦਾ ਗਲਬਾ ਹੈ ਪਿਛਲੇ ਲੰਮੇ ਸਮੇਂ ਤੋਂ, ਜਿਵੇਂ ਚਾਹੁੰਦਾ ਹੈ ਜਥੇਦਾਰਾਂ ਨੂੰ ਵਰਤਦਾ ਹੈ ਤੇ ਜਿਵੇਂ ਹੁਣ ਜਥੇਦਾਰਾਂ ਨੂੰ ਹਟਾਇਆ ਗਿਆ, ਜਿਵੇਂ ਨਿਯੁਕਤੀ ਕਰਾਈ ਗਈ, ਮੈਨੂੰ ਲੱਗਦਾ ਉਹਦੇ ਬਾਰੇ ਸਾਰੇ ਲੋਕਾਂ ਨੂੰ ਬਹੁਤ ਸਿਆਣੇ ਨੇ ਲੋਕ, ਦੱਸਣ ਦੀ ਲੋੜ ਨਹੀਂ ਕਿ ਕੀ ਹੋ ਰਿਹਾ ਹੈ। ਯਾਨੀ ਕਿ ਹਰ ਥਾਂ ਵਿਰੋਧ ਹੋ ਰਿਹਾ ਹੈ। ਮਾਝੇ 'ਚ ਬਿਕਰਮ ਮਜੀਠੀਆ ਲਗਾਤਾਰ ਕਹਿ ਰਹੇ ਨੇ ਭਾਈ ਗਲਤ ਕੀਤਾ, ਲੁਧਿਆਣੇ 'ਚ ਸ਼ਰਨਜੀਤ ਢਿੱਲੋਂ ਬੈਠੇ ਨੇ ਸਾਬਕਾ ਮੰਤਰੀ, ਉਹਨਾਂ ਨੇ ਕਿਹਾ ਗਲਤ ਕੀਤਾ।
ਜੀ।
ਕੁਝ ਕੁ ਸੱਜਣ ਜਿਹੜੇ ਆਪਣੇ ਆਪ ਨੂੰ ਸਮਝਦੇ ਨੇ ਟਟੇਰੀ ਵਾਂਗ ਕਿ ਬਸ ਸਾਡਿਆਂ ਪੈਰਾਂ ਤੇ ਹੀ ਖੜਿਆ ਹੈ ਅਕਾਲੀ ਦਲ, ਜਿਹੜੇ ਅੱਜ ਕੱਲ੍ਹ ਮੁੱਖ ਸਲਾਹਕਾਰ ਬਣੇ ਹੋਏ ਨੇ ਸੁਖਬੀਰ ਸਿੰਘ ਬਾਦਲ ਦੇ, ਜਿਨ੍ਹਾਂ ਦੀਆਂ ਲੋਕ ਸਭਾ ਚੋਣਾਂ 'ਚ ਜ਼ਮਾਨਤਾਂ ਵੀ ਜ਼ਬਤ ਹੋਈਆਂ ਨੇ ਜਿਨ੍ਹਾਂ ਚੋਂ ਕਈਆਂ ਦੀਆਂ।
ਹੂੰ। ਜੀ।
ਇਹ ਲੋਕ ਸਿੱਖ ਕੌਮ ਦੀ ਨੁਮਾਇੰਦਗੀ ਨੁਮਾਇੰਦਾ ਹੋਣ ਦੇ ਦਾਅਵੇ ਕਰਦੇ ਨੇ ਤੇ ਇੱਧਰ sucha singh langah ਪ੍ਰੈਸ ਕਾਨਫਰੰਸ ਕਰ ਰਹੇ ਨੇ, ਉਹ ਸੰਕਟ ਮੋਚਨ ਬਣਨ ਦਾ ਯਤਨ ਕਰ ਰਹੇ ਨੇ।
ਹੂੰ।
ਜਿਹੜਾ ਆਪਾਂ ਨੇ ਕੱਲ੍ਹ ਵੀ ਇਹ ਖਦਸ਼ਾ ਪ੍ਰਗਟਾਇਆ ਸੀ ਕਿ ਜਥੇਦਾਰ ਸਾਹਿਬਾਨ ਜਿਨ੍ਹਾਂ ਨੂੰ ਨਵੇਂ ਬਣਾਇਆ ਗਿਆ ਹੈ, ਉਹਨਾਂ ਕੋਲੋਂ ਦੋ ਦਸੰਬਰ ਨੂੰ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮਨਾਮੇ ਜਾਰੀ ਹੋਏ ਨੇ, ਉਹਨਾਂ ਬਾਰੇ ਉਹਨਾਂ ਨਾਲ ਛੇੜਛਾੜ ਜ਼ਰੂਰ ਹੋਊਗੀ, ਉਹ ਵਾਪਸ ਲੈ ਜਾਣਗੇ ਕੁਝ ਫੈਸਲੇ।
ਪਰ ਚੀਲਾ ਸਾਹਿਬ, ਉਹਨਾਂ ਨੇ ਸਪਸ਼ਟ ਕਰਤਾ ਵੀ ਕਹਿੰਦੇ ਜਿਹੜਾ ਦੋ ਦਸੰਬਰ ਦਾ ਹੁਕਮਨਾਮਾ ਸੀ, ਕਹਿੰਦੇ ਉਹਦੇ ਵਿੱਚ ਅਸੀਂ ਕੋਈ ਛੇੜਛਾੜ ਨਹੀਂ ਕਰਾਂਗੇ, ਪਰ ਹਾਂ
ਮਨਦੀਪ ਜੀ ਬਿਲਕੁਲ ਨਹੀਂ ਕੀਤਾ, ਉਹਦਾ ਅਗਲਾ ਪੈਰਾ ਵੀ ਪੜ੍ਹ ਲਓ।
ਹਾਂ ਨਹੀਂ, ਪਰ ਕਹਿੰਦੇ ਵੀ ਜਿਹੜੀ ਭਰਤੀ ਹੈ, ਜਿਹੜੀ ਕਮੇਟੀ ਹੈ, ਉਹਦੇ 'ਚ ਅਸੀਂ ਨਜ਼ਰ
ਫਿਰ ਉਹ ਹੁਕਮਨਾਮੇ ਨਾਲ ਸੰਬੰਧਿਤ ਨਹੀਂ, ਉਹ ਵੀ ਤਾਂ ਹੁਕਮਨਾਮਾ ਹੀ ਹੈ।
ਹੂੰ।
ਜੀ ਭਰਤੀ ਕਮੇਟੀ ਹੈ, ਹੁਕਮਨਾਮਾ ਸੀ ਨਾ ਜੀ ਉਹ ਵੀ, ਵੀ ਭਰਤੀ ਇਹ ਸੱਤ ਮੈਂਬਰੀ ਕਮੇਟੀ ਕਰੂਗੀ, ਉਹਨਾਂ ਦੇ ਕਹਿੰਦੇ ਨਜ਼ਰਸਾਨੀ ਕਰਾਂਗੇ।
ਹੂੰ।
ਫਿਰ ਇਹ ਹੁਕਮਨਾਮੇ ਨਾਲ ਛੇੜਛਾੜ ਨਾ ਹੋਈ ਤਾਂ ਇਹ ਹੋਰ ਕੀ ਹੈ? ਤੁਹਾਨੂੰ ਯਾਦ ਹੋਊਗਾ ਕਿ ਪਹਿਲਾਂ ਵੀ ਇੱਕ ਵਾਰ ਜਥੇਦਾਰ ਸਾਹਿਬਾਨ ਕੋਲ ਪਹੁੰਚ ਕੀਤੀ ਸੀ ਅਕਾਲੀ ਦਲ ਨੇ ਕਿ ਜਿਹੜੀ ਸੱਤ ਮੈਂਬਰੀ ਕਮੇਟੀ ਹੈ ਹੋਰ ਮੈਂਬਰ ਪਾ ਲਓ। ਉਹ ਅੱਠ ਸੱਤ ਆਪਣੇ ਹੋਰ ਮੈਂਬਰ ਪਾਉਣੇ ਚਾਹੁੰਦੇ ਸੀ ਉਸ ਕਮੇਟੀ 'ਚ।
ਜੀ।
ਤੇ ਜਥੇਦਾਰ ਸਾਹਿਬਾਨ ਰਘਵੀਰ ਸਿੰਘ ਜੀ, ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੇ ਜਵਾਬ ਦਿੱਤਾ ਸੀ ਕਿ ਭਾਈ ਇਹ ਸੰਭਵ ਨਹੀਂ ਹੈ, ਇਹ ਦਾਗੀ ਕਿਸਮ ਦੇ ਲੋਕ ਨੇ ਜਿਨ੍ਹਾਂ ਨੂੰ ਤੁਸੀਂ ਪਵਾਉਣਾ ਚਾਹੁੰਦੇ ਹੋ, ਕਮੇਟੀ ਉਹੀ ਕੰਮ ਕਰੂਗੀ।
ਹੂੰ।
ਤੇ ਹੁਣ ਇਵੇਂ ਲੱਗਦਾ ਜਿਵੇਂ ਜਿਵੇਂ ਅੱਜ ਜਥੇਦਾਰ ਸਾਹਿਬ ਦਾ ਬਿਆਨ ਆਇਆ ਹੈ, ਜਥੇਦਾਰ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ ਦਾ, ਉਹ ਉਹਦੇ ਨਾਲ ਇਵੇਂ ਲੱਗ ਰਿਹਾ ਹੈ ਕਿ ਜਿਹੜੀ ਇਹ ਕਮੇਟੀ ਹੈ ਤੁਸੀਂ ਦੇਖ ਲਿਓ ਇਹਦੇ ਮੈਂਬਰ ਵਧਾਏ ਜਾਣਗੇ।
ਜੀ।
ਉਹੀ ਜਿਹੜੇ ਦਾਗੀ ਕਿਸਮ ਦੇ ਲੋਕ ਨੇ ਜਿਹੜੇ ਅੱਜ ਅਨੰਦਪੁਰ ਸਾਹਿਬ ਆ ਕੇ ਪ੍ਰੈਸ ਕਾਨਫਰੰਸਾਂ ਕਰ ਰਹੇ ਨੇ, Sucha Singh Langah, ਵਿਰਸਾ ਸਿੰਘ ਬਲਟੋਹਾ ਵਰਗੇ, ਇਹ ਦਲਜੀਤ ਸਿੰਘ ਚੀਮੇ ਵਰਗੇ, ਇਹਨਾਂ ਨੂੰ ਕਮੇਟੀ ਦਾ ਮੈਂਬਰ ਪਾਇਆ ਜਾਊਗਾ ਹੁਣ। ਤੇ ਅਕਾਲ ਤਖਤ ਸਾਹਿਬ ਕਿਉਂਕਿ ਕਮੇਟੀ ਰੱਦ ਨਹੀਂ ਕੀਤੀ ਕਰਨ ਦੀ ਗੱਲ ਕਹੀ ਜਥੇਦਾਰ ਸਾਹਿਬ ਨੇ, ਉਹਨਾਂ ਨੇ ਕਿ ਨਜ਼ਰਸਾਨੀ ਹੋਊ। ਜੇ ਫਰਜ਼ ਕਰੋ ਸੱਤ ਮੈਂਬਰ ਉਹਦੇ 'ਚ ਹੋਰ ਸ਼ਾਮਲ ਕਰ ਲਏ ਮਨਦੀਪ ਜੀ, ਤਾਂ ਫਿਰ ਸੱਤ ਮੈਂਬਰਾਂ ਦੀ ਚੱਲੂਗੀ, ਪੰਜ ਮੈਂਬਰਾਂ ਨੂੰ ਕੌਣ ਪੁੱਛੂਗਾ ਉੱਥੇ? ਉਹ ਜਿਹੜਾ ਵਰਤਾਰਾ ਹੈ ਇਹ ਬਹੁਤ ਮੰਦਭਾਗਾ ਹੈ ਮਨਦੀਪ ਜੀ ਜੋ ਚੱਲ ਰਿਹਾ ਹੈ ਅਕਾਲੀ ਦਲ 'ਚ। ਤੇ ਸੁਖਬੀਰ ਸਿੰਘ ਬਾਦਲ ਦੀ ਚੁੱਪ ਇਸ ਵੇਲੇ ਸਭ ਤੋਂ ਵੱਧ ਹੈਰਾਨੀਜਨਕ ਹੈ। ਨਹੀਂ ਹੋਣਾ ਨਹੀਂ ਹੋਣਾ ਚਾਹੀਦਾ ਸੀ ਚੁੱਪ, ਉਹਨਾਂ ਨੂੰ ਬੋਲਣਾ ਚਾਹੀਦਾ ਸੀ ਇਸ ਵੇਲੇ, ਉਹਨਾਂ ਦਾ ਫਰਜ਼ ਬਣਦਾ ਬੋਲਣਾ, ਸੱਚ ਦੇ ਨਾਲ ਖੜਨ। ਜਦੋਂ ਪਾਰਟੀ ਦੇ ਇੰਨੇ ਲੋਕ ਵਿਰੋਧ ਕਰ ਰਹੇ ਨੇ, ਯਾਰ ਤੁਹਾਡੀ ਹਰਿਆਣੇ ਦੀ ਸਾਰਾ ਸਾਰੀ ਇਕਾਈ ਤੁਹਾਡਾ ਵਿਰੋਧ ਕਰ ਗਈ, ਬਾਕੀ ਦੇ ਜਿਹੜੇ ਸੂਬੇ ਨੇ ਉਹਨਾਂ ਦੀਆਂ ਇਕਾਈਆਂ ਵਿਰੋਧ ਕਰ ਕਰ ਗਈਆਂ, ਵੱਡੀ ਪੱਧਰ ਤੇ ਪੰਜਾਬ 'ਚ ਬਗਾਵਤ ਉੱਠ ਗਈ, ਇੱਥੋਂ ਤੱਕ ਕਿ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੁੱਖ ਸਕੱਤਰ ਨੇ ਕੁਲਵੰਤ ਸਿੰਘ ਮੰਨਣ ਸਾਹਿਬ, ਉਹਨਾਂ ਨੇ ਵੀ ਕਹਿ ਦਿੱਤਾ ਭਾਈ ਮੇਰਾ ਕੋਈ ਸੰਬੰਧ ਨਹੀਂ ਇਸ ਫੈਸਲੇ ਨਾਲ, ਮੇਰੇ ਤਾਂ ਆਪਣੇ ਮਨ ਨੂੰ ਠੇਸ ਪਹੁੰਚੀ ਹੈ।
ਹੂੰ। ਜਿਹੜਾ ਸਰ ਤੁਸੀਂ ਇੱਕ ਚੀਜ਼ ਦੇਖੋ, ਜਿਸ ਤਰ੍ਹਾਂ ਮੌਜੂਦਾ ਸਮੇਂ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਹੈ ਜਾਂ ਫਿਰ ਰਘੁਵੀਰ ਸਿੰਘ ਹੈ ਜਾਂ ਫਿਰ ਜਿਹੜੇ ਬਾਗੀ ਦਲ ਵਾਲੇ ਨੇ ਨਾ, ਜਿਹੜੇ ਵਿਰੋਧੀ ਧਿਰ ਵਾਲੇ ਜਾਂ ਸੁਧਾਰ ਲਹਿਰ ਵਾਲੇ ਕਹਿ ਲਈਏ ਆਪਾਂ, ਉਹਨਾਂ ਦੇ ਉੱਤੇ ਇਲਜ਼ਾਮ ਲੱਗਦੇ ਨੇ, ਕਹਿੰਦੇ ਵੀ ਇਹ ਬੀਜੇਪੀ ਦੇ ਹੱਥਾਂ ਦੇ ਵਿੱਚ ਖੇਡ ਰਹੇ ਨੇ। ਪਰ ਤੁਸੀਂ ਇਹ ਦੇਖੋ ਵੀ ਅੱਜ ਜਦੋਂ ਉੱਥੇ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਸੀ ਤਾਂ ਉੱਥੇ Sucha Singh Langah ਬੋਲਦੇ ਨੇ, ਕਹਿੰਦੇ ਭਾਈ ਅਸੀਂ ਕਾਂਗਰਸ ਕੇਂਦਰੀ ਪਾਰਟੀ ਹੈ ਜਿਹੜੀ ਹੈਗੀ ਉਹਦੇ ਨਾਲ ਅਸੀਂ ਜਾਣ ਸਕਦੇ, ਉਹਨੇ ਤੋਪਾਂ ਦੇ ਨਾਲ ਸਾਡੇ ਤੇ ਹਮਲੇ ਕੀਤੇ, ਉਹ ਇੱਕ ਏਦਾਂ ਕਹਿੰਦੇ ਇੱਕੋ ਇੱਕ ਪਾਰਟੀ ਬਚੀ ਹੈ ਜਿਹੜੀ ਬੀਜੇਪੀ ਬਚੀ ਹੈ। ਉਹਨਾਂ ਨੇ ਸੰਕੇਤ ਕੀਤਾ ਵੀ ਭਵਿੱਖ ਦੇ ਵਿੱਚ ਵੀ ਸਮਝੌਤਾ ਹੋ ਸਕਦਾ ਉਹਨਾਂ ਦੇ ਨਾਲ। ਇੱਕ ਪਾਸੇ ਤੁਸੀਂ ਕਿਰਦਾਰ ਕੁਸ਼ੀ ਉਹਨਾਂ ਦੀ ਜਥੇਦਾਰਾਂ ਦੀ ਕਰ ਰਹੇ ਵੀ ਬੀਜੇਪੀ ਇੰਨੀ ਮਾੜੀ ਹੈ।
ਫਿਰ ਫਿਰ ਮਨਦੀਪ Sucha Singh Langah ਲੰਗਾਹ ਨੂੰ ਵੀ ਕੱਢਣ ਫਿਰ ਹੁਣ ਅਕਾਲੀ ਦਲ ਚੋਂ ਵੀ ਭਾਈ ਤੂੰ ਕਿਉਂ ਬੋਲਿਆ?
ਹਾਂ, ਦੋ ਦਸੰਬਰ ਤੋਂ ਬਾਅਦ ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਫੈਸਲੇ ਸੁਣਾਏ ਗਏ ਸੀ ਉਸ ਨੂੰ ਲੈ ਕੇ ਜਿਸ ਤਰ੍ਹਾਂ ਦਾ ਖਲਾਅ ਹੁਣ ਸਿੱਖ ਸਿਆਸਤ ਦੇ ਵਿੱਚ ਪੈ ਚੁੱਕਿਆ, ਉਸੇ ਦੇ ਤਹਿਤ ਹੀ ਹੁਣ ਜਿਸ ਤਰ੍ਹਾਂ ਤਿੰਨ ਜਥੇਦਾਰ ਹਟਾਏ ਗਏ ਸੀ ਤੇ ਉਹਨਾਂ ਦੇ ਵਿੱਚੋਂ ਅੱਜ ਜਿਹੜੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਦਾ ਜਿਹੜਾ ਸੀ ਸੇਵਾ ਸੰਭਾਲ ਦੀ ਸਮਾਗਮ ਸੀ ਜਿਹੜਾ ਉਹ ਅੱਜ ਦਸ ਵਜੇ ਦੇ ਕਰੀਬ ਸੀ, ਪਰ ਜਿਸ ਤਰ੍ਹਾਂ ਨਿਹੰਗ ਜਥੇਬੰਦੀਆਂ ਦੇ ਵੱਲੋਂ ਉਸਦਾ ਵਿਰੋਧ ਕੀਤਾ ਗਿਆ ਸੀ, ਉਹਨਾਂ ਦੇ ਵੱਲੋਂ ਉਸ ਪ੍ਰੋਗਰਾਮ ਨਾ ਹੋਣ ਦਾ ਜਿਹੜਾ ਐਲਾਨ ਕਰ ਦਿੱਤਾ ਗਿਆ ਸੀ, ਰੋਕਣ ਦਾ ਐਲਾਨ ਕਰ ਦਿੱਤਾ ਗਿਆ ਸੀ। ਉਸੇ ਤਹਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਉਹ ਪ੍ਰੋਗਰਾਮ ਸਵੇਰੇ ਢਾਈ ਵਜੇ ਕੀਤਾ ਜਾਂਦਾ, ਪਰ ਹੁਣ ਉਸ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਜਿਹੜਾ ਵਿਵਾਦ ਖੜਾ ਹੋ ਗਿਆ ਕਿ ਉਸ ਵਕਤ ਨਾ ਤਾਂ ਨਿਹੰਗ ਸਿੰਘ ਜਥੇਬੰਦੀਆਂ ਸੀ ਜਾਂ ਨਾ ਤਾਂ sgpc ਪ੍ਰਧਾਨ ਸੀ, ਨਾ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਜਾਂ ਤੋਂ ਕਹਿ ਲਈਏ ਹੈੱਡ ਗ੍ਰੰਥੀ ਦਰਬਾਰ ਸਾਹਿਬ ਦਾ ਉਹ ਪਹੁੰਚੇ ਸੀ, ਤੇ ਕਾਰਨ ਕੀ ਰਹੇ ਨੇ, ਇਸ ਨੂੰ ਲੈ ਕੇ ਵੀ ਹੁਣ ਵੱਡਾ ਭੰਬਲ ਭੂਸਾ ਪੈ ਚੁੱਕਿਆ, ਜਿੱਥੇ ਹੁਣ ਇੱਕ ਹੋਰ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਕਿ ਜਿਸ ਤਰ੍ਹਾਂ ਹੁਣ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਵੀ ਇਸ ਮਸਲੇ ਨੂੰ ਲੈ ਕੇ ਜਿੱਥੇ ਸਵਾਲ ਖੜੇ ਕੀਤੇ ਨੇ ਕਿ ਇਹ ਇੱਕ ਹੋਰ ਮਰਿਆਦਾ ਦੀ ਉਲੰਘਣਾ ਨਹੀਂ ਹੈਗੀ, ਜਿਸ ਤਰ੍ਹਾਂ ਤੁਸੀਂ ਇਲਜ਼ਾਮ ਲਗਾਏ ਗਏ ਸੀ, ਉਸ ਨੂੰ ਲੈ ਕੇ ਵੀ ਗੱਲਬਾਤ ਕਰਾਂਗੇ। ਸੋ ਜਿਹੜਾ ਇਹ ਖਿਲਾਫ ਪੈ ਚੁੱਕਿਆ, ਇਸ ਦੇ ਬਾਬਤ ਗੱਲਬਾਤ ਕਰਨ ਲਈ ਸਾਡੇ ਨਾਲ ਰੋਜ਼ਾਨਾ ਦੀ ਤਰ੍ਹਾਂ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ karamjit singh chilla ਜੀ। ਚਿੱਲਾ ਸਾਹਿਬ, ਸਵਾਗਤ ਹੈ ਜੀ Puadh TV Punjab ਤੇ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਜੀ ਚਿੱਲਾ ਸਾਹਿਬ, ਕਿਵੇਂ ਦੇਖਦੇ ਹੋ ਜੋ ਕੁਝ ਦਿਨ ਪਰ ਦਿਨ ਖਿੱਚੋਤਾਣ ਵੱਧਦੀ ਹੀ ਜਾ ਰਹੀ ਹੈ ਜੀ, ਹੁਣ ਜਿਸ ਤਰ੍ਹਾਂ ਬੀਤੇ ਦਿਨੀ ਬਿਕਰਮ ਸਿੰਘ ਮਜੀਠੀਆ ਸਮੇਤ ਜਿਹੜੇ ਹੋਰ ਜਿਹੜੇ ਜਿਹੜੇ ਅਕਾਲੀ ਦਲ ਦੇ ਆਗੂ ਸੀ ਉਹਨਾਂ ਦੇ ਵੱਲੋਂ ਨਾਰਾਜ਼ਗੀ ਪ੍ਰਗਟ ਕੀਤੀ ਗਈ ਸੀ, ਤਾਂ ਪਾਰਟੀ ਨੇ ਸਖਤ ਐਕਸ਼ਨ ਲਿੱਤਾ ਸੀ ਕਿ ਅਸੀਂ ਇਹਨਾਂ ਨੂੰ ਜਿਹੜਾ ਕਾਰਨ ਦੱਸੋ ਨੋਟਿਸ ਜਾਰੀ ਕਰਾਂਗੇ, ਕਿਤੇ ਨਾ ਕਿਤੇ ਚੇਤਾਵਨੀ ਸੀ ਜਾਂ ਤਾਂ ਟਿਕ ਜਾਓ ਭਾਈ ਜਾਂ ਫਿਰ ਤੁਹਾਨੂੰ ਪਾਰਟੀ ਤੋਂ ਬਾਹਰ ਵੀ ਕੱਢ ਦਿੱਤਾ ਜਾ ਸਕਦਾ ਹੈ। ਤੇ ਹੁਣ ਅੱਜ ਸਵੇਰੇ ਢਾਈ ਵਜੇ ਹੀ ਜਿਸ ਤਰ੍ਹਾਂ ਸਵਾਲ ਇਹ ਉੱਠ ਰਹੇ ਨੇ ਕਿ ਉਦੋਂ ਉੱਥੇ ਪ੍ਰਕਾਸ਼ ਨਹੀਂ ਸੀ, ਉੱਥੇ ਮਰਿਆਦਾ ਦੀ ਉਲੰਘਣਾ ਹੋਈ ਹੈ, ਆਖਰ ਕਿਵੇਂ ਦੇਖਦੇ ਹੋ ਕਿ ਜਿਹੜਾ ਹੁਣ ਖਿਲਾਫ ਪੈ ਚੁੱਕਿਆ, ਕਿਵੇਂ ਰੁਕੂਗਾ ਜੀ ਹੁਣ?
ਮਨਦੀਪ ਜੀ ਦੇਖੋ, ਬਹੁਤ ਮੰਦਭਾਗੀ ਗੱਲ ਹੈ ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਦੇ ਜਿਹੜੇ ਸੇਵਾ ਸੰਭਾਲ ਕਾਰਜ ਭਾਰ ਉਹਨਾਂ ਨੇ ਸੰਭਾਲਣਾ ਸੀ ਅੱਜ ਦਸ ਵਜੇ, ਤੇ ਸਾਰੇ ਪ੍ਰੈਸ ਨੂੰ, ਸਾਰੀਆਂ ਸੰਸਥਾਵਾਂ ਨੂੰ, ਜਿਹੜੇ ਰਾਜਨੀਤਿਕ ਲੋਕਾਂ ਨੂੰ, ਸਮਾਜਿਕ ਧਾਰਮਿਕ ਲੋਕਾਂ ਨੂੰ ਸੱਦਾ ਸੀ ਦਸ ਵਜੇ ਦਾ ਅੱਜ ਸਵੇਰ ਦਾ, ਤੇ ਦੋ ਵੱਜ ਕੇ ਚਾਲੀ ਪੰਜਾਹ ਮਿੰਟ ਤੇ ਇਹ ਸੇਵਾ ਸੌਂਪਦੀ।
ਜੀ। ਹੂੰ।
ਤੇ ਸੇਵਾ ਵੀ ਨਾ ਤਾਂ ਜਥੇਦਾਰ ਸਾਹਿਬ ਨੂੰ ਬਿਠਾਇਆ ਗਿਆ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦਾ ਵੀ ਪ੍ਰਕਾਸ਼ ਨਹੀਂ ਸੀ ਉਸ ਵੇਲੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ, ਨਾ ਹੀ ਪੰਜਵੇਂ ਰਵਾਇਤ ਹੁੰਦੀ ਹੈ ਕਿ ਜਦੋਂ ਸੇਵਾ ਸੰਭਾਲ ਹੁੰਦੀ ਹੈ, ਕੋਈ ਜਥੇਦਾਰ ਸਾਂਭਦਾ ਹੈ ਤਾਂ ਵੱਖ-ਵੱਖ ਦੀਆਂ ਧਿਰਾਂ ਨੇ, ਭਾਵੇਂ ਸਿਆਸੀ ਹੋਣ, ਸਮਾਜਿਕ ਹੋਣ, ਧਾਰਮਿਕ ਹੋਣ, ਨਿਹੰਗ ਸਿੰਘ ਜਥੇਬੰਦੀਆਂ ਹੋਣ, ਸਾਰੀਆਂ ਦਸਤਾਰਾਂ ਭੇਂਟ ਕਰਦੀਆਂ ਨੇ ਸਿੰਘ ਸਾਹਿਬ ਨੂੰ।
ਜੀ। ਜੀ। ਹੂੰ। ਜੀ।
ਪਰ ਅਜਿਹਾ ਕੁਝ ਨਹੀਂ ਹੋਇਆ। ਚੁੱਪ ਚਪੀਤੇ ਢਾਈ ਵਜੇ ਸ਼੍ਰੋਮਣੀ ਕਮੇਟੀ ਦੇ ਦੋ ਮੁਲਾਜ਼ਮਾਂ ਨੇ ਲਿਆ ਕੇ ਜਥੇਦਾਰ ਸਾਹਿਬ ਨੂੰ ਇੱਕ ਸਰੋਪਾ ਜਿਹੜਾ ਸਿੰਘ ਸਾਹਿਬ ਜਿਹੜੇ ਉੱਥੇ ਦੇ ਸੇਵਾ ਸੰਭਾਲ ਕਰਦੇ ਨੇ ਗਿਆਨੀ ਸਿੰਘਾਂ ਵੱਲੋਂ, ਤੇ ਇੱਕ ਕੀਰਤਨੀਆਂ ਸਿੰਘਾਂ ਵੱਲੋਂ, ਤੇ ਇੱਕ ਸ਼੍ਰੋਮਣੀ ਕਮੇਟੀ ਵੱਲੋਂ ਦੇ ਕੇ ਐਲਾਨ ਕਰਤਿਆ ਜੀ ਸੇਵਾ ਸੰਭਾਲ ਹੋ ਗਈ।
ਜੀ।
ਉਸ ਤੋਂ ਬਾਅਦ ਫਿਰ ਜਿਹੜੇ ਸੱਜਣ ਆ ਕੇ ਉੱਥੇ ਪ੍ਰੈਸ ਕਾਨਫਰੰਸ ਕਰਨ ਆਏ, sucha singh langah ਵਰਗੇ, ਉਹਨਾਂ ਵੀ ਜਿਹੜੀਆਂ ਟਿੱਪਣੀਆਂ ਤਰ੍ਹਾਂ ਤਰ੍ਹਾਂ ਦੀਆਂ ਤੁਸੀਂ ਚੈੱਕ ਕਰ ਲਓ ਜੇ ਸ਼੍ਰੋਮਣੀ ਕਮੇਟੀ ਦੀ ਜਾਂ ਜਿੱਥੇ ਵੀ ਕਿਤੇ ਕੋਈ ਕਿਸੇ ਸਾਈਟ ਤੇ ਪਾਈ ਹੋਈ ਹੈ ਇੰਟਰਵਿਊ ਲੰਗਾਹ ਸਾਹਿਬ ਦੀ, ਉਹਦੇ ਥੱਲੇ ਲੋਕੀ ਕੀ ਕੀ ਲਿਖ ਰਹੇ ਨੇ।
ਹੂੰ।
ਉਹ ਯਾਰ ਉਹ ਐਡੀ ਮਹਾਨ ਪਰੰਪਰਾ ਵਾਲੀ ਸ਼੍ਰੋਮਣੀ ਕਮੇਟੀ, ਇੰਨੀਆਂ ਮਹਾਨ ਕੁਰਬਾਨੀਆਂ ਪਰ ਇਤਿਹਾਸ ਵਾਲਾ ਅਕਾਲੀ ਦਲ ਕਿੱਥੇ ਤੋਂ ਕਿੱਥੇ ਆ ਕੇ ਖੜ ਗਿਆ, ਇਸ ਗੱਲ ਦੀ ਸਮਝ ਨਹੀਂ ਆ ਰਹੀ।
ਬਿਲਕੁਲ ਜੀ। ਹੂੰ।
ਤੇ ਜਿਵੇਂ ਜਿਸ ਢੰਗ ਨਾਲ ਸੇਵਾ ਸੰਭਾਲ ਢਾਈ ਵਜੇ ਕੀਤੀ ਗਈ, ਤਾਂ ਇੱਕੋ ਇੱਕ ਕਾਰਨ ਮਨਦੀਪ ਜੀ ਉਹ ਤਾਂ ਹੈਗਾ ਹੀ ਹੈ। ਦੇਖੋ ਡਰ ਅਕਾਲੀ ਦਲ ਦੇ ਅੰਦਰ ਹੁਣ ਡਰ ਪੈਦਾ ਹੋ ਗਿਆ ਸੰਗਤਾਂ ਦਾ।
ਹੂੰ।
ਨਿਹੰਗ ਸਿੰਘ ਜਥੇਬੰਦੀਆਂ, ਚਾਹੇ ਬਾਬਾ ਬਲਬੀਰ ਸਿੰਘ ਛਿਆਨਵੇਂ ਕਰੋੜੀ ਹੋਣ, ਚਾਹੇ ਤਰਨਾ ਦਲ ਵਾਲੇ ਹੋਣ, ਸਾਰਿਆਂ ਨੇ ਐਲਾਨ ਕਰਤਾ ਸੀ ਵਿਰੋਧ ਕਰਾਂਗੇ, ਨਹੀਂ ਹੋਣ ਦੇਵਾਂਗੇ। ਤੇ ਉਸੇ ਵਿਰੋਧ ਤੋਂ ਡਰਦੇ ਹਾਂ ਫਟਾਫਟ ਤੜਕੇ ਨੂੰ ਵੀ ਉਸ ਵੇਲੇ ਕਿਸੇ ਨੂੰ ਕਿਹੜਾ ਲੋਕੀ ਹੁਣ ਜਦੋਂ ਅਜੇ ਤੱਕ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਨਾ ਹੋਇਆ ਹੋਵੇ ਤਖਤ ਸਾਹਿਬ ਤੇ, ਤੇ ਉਦੋਂ ਫਿਰ ਲੋਕੀਆਂ ਜੇ ਕਿੱਥੇ ਜਾਗਦੇ ਨੇ।
ਜੀ। ਹੂੰ।
ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਤੋਂ ਬਾਅਦ ਹੀ ਸੰਗਤ ਆਉਣੀ ਸ਼ੁਰੂ ਹੁੰਦੀ ਹੈ। ਤੇ ਚੁੱਪ ਚਪੀਤੇ ਪਤਾ ਨਹੀਂ ਕਿਹੜਾ ਡਰ ਅਕਾਲੀ ਦਲ ਨੂੰ ਸਤਾ ਰਿਹਾ ਹੈ।
ਜੀ।
ਡਰ ਤਾਂ ਗਲਤੀਆਂ ਦਾ ਹੀ ਹੈ ਨਾ ਜਿਹੜੀਆਂ ਕੀਤੀਆਂ ਨੇ ਮਨਦੀਪ, ਡਰ ਤਾਂ ਉਹੀ ਹੈ ਜੇ ਕੋਈ ਬੰਦਾ ਗਲਤੀ ਕਰਦਾ ਹੈ ਤੇ ਗਲਤੀ ਕੀਤੀ ਹੈ ਤਾਂ ਐਡੀ ਵੱਡੀ ਪੱਧਰ ਤੇ ਇਸ ਗਲਤੀ ਕਰਕੇ ਜਿਹੜੀ ਕੀਤੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰਿਮ ਕਮੇਟੀ ਨੇ, ਉਹ ਤਾਂ ਕੌਣ ਸੀ ਕਰਨ ਵਾਲੇ, ਇਹ ਤਾਂ ਕਰਾਈ ਗਈ ਹੈ ਪਿੱਛੋਂ।
ਹੂੰ। ਜੀ।
ਅਕਾਲੀ ਦਲ ਦੇ ਜਿਹੜੇ ਹੁਕਮਰਾਨ ਨੇ, ਜਿਹੜੇ ਚਲਾ ਰਹੇ ਨੇ, ਖਾਸ ਕਰਕੇ ਇੱਕ ਪਰਿਵਾਰ ਦਾ ਗਲਬਾ ਹੈ ਪਿਛਲੇ ਲੰਮੇ ਸਮੇਂ ਤੋਂ, ਜਿਵੇਂ ਚਾਹੁੰਦਾ ਹੈ ਜਥੇਦਾਰਾਂ ਨੂੰ ਵਰਤਦਾ ਹੈ, ਤੇ ਜਿਵੇਂ ਹੁਣ ਜਥੇਦਾਰਾਂ ਨੂੰ ਹਟਾਇਆ ਗਿਆ, ਜਿਵੇਂ ਨਿਯੁਕਤੀ ਕਰਾਈ ਗਈ, ਮੈਨੂੰ ਲੱਗਦਾ ਉਹਦੇ ਬਾਰੇ ਸਾਰੇ ਲੋਕਾਂ ਨੂੰ ਪਤਾ, ਬਹੁਤ ਸਿਆਣੇ ਨੇ ਲੋਕ, ਦੱਸਣ ਦੀ ਲੋੜ ਨਹੀਂ ਕਿ ਕੀ ਹੋ ਰਿਹਾ ਹੈ ਇੱਥੇ। ਪਰ ਹੈ ਇਹ ਗਲਤੀ ਤੇ ਉਹਦੇ ਖਿਲਾਫ ਜਿੱਥੇ ਹੁਣ ਅਕਾਲੀ ਦਲ 'ਚ ਮੈਨੂੰ ਲੱਗਦਾ ਨਹੀਂ ਕਿ ਅਕਾਲੀ ਦਲ ਦਾ ਕੋਈ ਜ਼ਿਲ੍ਹਾ ਬਚਿਆ ਹੋਵੇ ਜਿੱਥੇ ਬਗਾਵਤ ਨਾ ਹੋਈ ਹੋਵੇ, ਜਿੱਥੇ ਛੋਟੇ ਵੱਡੇ ਆਗੂ ਨੇ ਕਿਹਾ ਨਾ ਹੋਵੇ ਕਿ ਭਾਈ ਮੰਦਭਾਗਾ ਤੁਸੀਂ ਜੇ ਪੰਜਾਬ ਨੂੰ ਸ਼ੁਰੂ ਕਰਨਾ ਹੋਵੇ ਮੋਹਾਲੀ ਤੋਂ ਸ਼ੁਰੂ ਹੋ ਜਾਓ, ਮੋਹਾਲੀ, ਫਤਿਹਗੜ੍ਹ ਸਾਹਿਬ, ਰੋਪੜ, ਅੱਗੇ ਫਿਰ ਤੁਸੀਂ ਜਲੰਧਰ ਚਲੇ ਜਾਓ, ਲੁਧਿਆਣੇ ਚਲੇ ਜਾਓ, ਇੱਧਰ ਹਰਿਆਣੇ ਚ ਆ ਜਾਓ, ਪਟਿਆਲੇ ਦੇ ਵੀ ਦਿਹਾਤੀ ਦੇ ਕਿਸੇ ਜ਼ਿਲ੍ਹੇ ਪ੍ਰਧਾਨ ਨੇ ਰਿਜ਼ਾਈਨ ਕਰਤਾ।
ਜੀ।
ਯਾਨੀ ਕਿ ਹਰ ਥਾਂ ਵਿਰੋਧ ਹੋ ਰਿਹਾ। ਮਾਝੇ ਚ ਬਿਕਰਮ ਮਜੀਠੀਆ ਲਗਾਤਾਰ ਕਹਿ ਰਹੇ ਨੇ ਭਾਈ ਗਲਤ ਕੀਤਾ, ਲੁਧਿਆਣੇ ਚ ਸ਼ਰਨਜੀਤ ਢਿੱਲੋਂ ਬੈਠੇ ਨੇ ਸਾਬਕਾ ਮੰਤਰੀ, ਉਹਨਾਂ ਨੇ ਕਿਹਾ ਗਲਤ ਕੀਤਾ।
ਜੀ।
ਕੁਝ ਕੁ ਸੱਜਣ ਜਿਹੜੇ ਆਪਣੇ ਆਪ ਨੂੰ ਸਮਝਦੇ ਨੇ ਟਟੇਰੀ ਵਾਂਗ ਕਿ ਬਸ ਸਾਡਿਆਂ ਪੈਰਾਂ ਤੇ ਹੀ ਖੜਿਆ ਹੈ ਅਕਾਲੀ ਦਲ, ਜਿਹੜੇ ਅੱਜ ਕੱਲ੍ਹ ਮੁੱਖ ਸਲਾਹਕਾਰ ਬਣੇ ਹੋਏ ਨੇ ਸੁਖਬੀਰ ਸਿੰਘ ਬਾਦਲ ਦੇ, ਜਿਨ੍ਹਾਂ ਦੀਆਂ ਲੋਕ ਸਭਾ ਚੋਣਾਂ 'ਚ ਜ਼ਮਾਨਤਾਂ ਵੀ ਜ਼ਬਤ ਹੋਈਆਂ ਨੇ, ਜਿਨ੍ਹਾਂ ਚੋਂ ਕਈਆਂ ਦੀਆਂ।
ਹੂੰ। ਜੀ।
ਮਨਦੀਪ ਜੀ ਆਪਾਂ ਤੁਸੀਂ ਦੇਖਿਆ ਹੋਊਗਾ ਡਾਕਟਰ ਦਲਜੀਤ ਸਿੰਘ ਚੀਮੇ ਨੂੰ ਕਿੰਨੀਆਂ ਵੋਟਾਂ ਪਈਆਂ ਸੀ।
ਹੂੰ।
ਇਸੇ ਇਸੇ ਤਰ੍ਹਾਂ ਜਿਹੜੇ ਮਹੇਸ਼ ਗਰੇਵਾਲ ਜੀ ਨੇ, ਉਹਨਾਂ ਨੂੰ ਦੇਖ ਲਓ ਵੀ ਕਦੇ ਕੋਈ ਚੋਣ ਜਿੱਤੇ ਨੇ।
ਜੀ।
ਉੱਨੀ ਸੌ ਸਤਾਨਵੇਂ ਚ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਅਗਵਾਈ ਚ ਚੋਣ ਜਿੱਤੇ ਸੀ, ਮੰਤਰੀ ਵੀ ਬਣਾਏ ਸੀ ਟੌਹੜਾ ਸਾਹਿਬ ਨੇ, ਤੇ ਉਸ ਤੋਂ ਬਾਅਦ ਦਿਖਾ ਦਿਓ ਕੋਈ ਚੋਣ ਜਿੱਤੇ ਹੋਣ, ਲਗਾਤਾਰ ਹਾਰ ਰਹੇ ਨੇ ਚੋਣਾਂ।
ਹੂੰ।
ਇਹ ਲੋਕ ਸਿੱਖ ਕੌਮ ਦੀ ਨੁਮਾਇੰਦਗੀ ਨੁਮਾਇੰਦਾ ਹੋਣ ਦੇ ਦਾਅਵੇ ਕਰ ਰਹੇ ਨੇ, ਤੇ ਇੱਧਰ Sucha Singh Langah ਪ੍ਰੈਸ ਕਾਨਫਰੰਸ ਕਰ ਰਹੇ ਨੇ, ਉਹ ਸੰਕਟ ਮੋਚਨ ਬਣਨ ਦਾ ਯਤਨ ਕਰ ਰਹੇ ਨੇ।
ਹੂੰ ਜੀ।
ਤੇ ਇਹ ਜਿਹੜਾ ਹੈਗਾ ਸਾਰਾ ਵਰਤਾਰਾ ਬਹੁਤ ਮੰਦਭਾਗਾ ਹੈ। ਹੁਣ ਅਗਲੀ ਗੱਲ ਤੇ ਆ ਜਾਓ ਮਨਦੀਪ ਜੀ, ਜਿਹੜਾ ਆਪਾਂ ਨੇ ਕੱਲ ਵੀ ਇਹ ਖਦਸ਼ਾ ਪ੍ਰਗਟਾਇਆ ਸੀ ਕਿ ਜਥੇਦਾਰ ਸਹਿਬਾਨ ਜਿਨ੍ਹਾਂ ਨੂੰ ਨਵੇਂ ਬਣਾਇਆ ਗਿਆ ਹੈ, ਉਹਨਾਂ ਕੋਲੋਂ ਦੋ ਦਸੰਬਰ ਨੂੰ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮਨਾਮੇ ਜਾਰੀ ਹੋਏ ਨੇ, ਉਹਨਾਂ ਬਾਰੇ ਉਹਨਾਂ ਨਾਲ ਛੇੜਛਾੜ ਜ਼ਰੂਰ ਹੋਊਗੀ, ਉਹ ਵਾਪਸ ਲਏ ਜਾਣਗੇ ਕੁਝ ਫੈਸਲੇ।
ਪਰ ਚੀਲਾ ਸਾਹਿਬ, ਉਹਨਾਂ ਨੇ ਸਪਸ਼ਟ ਕਰਤਾ ਵੀ ਕਹਿੰਦੇ ਜਿਹੜਾ ਦੋ ਦਸੰਬਰ ਦਾ ਹੁਕਮਨਾਮਾ ਸੀ, ਕਹਿੰਦੇ ਉਹਦੇ ਵਿੱਚ ਅਸੀਂ ਕੋਈ ਛੇੜਛਾੜ ਨਹੀਂ ਕਰਾਂਗੇ, ਪਰ ਹਾਂ
ਮਨਦੀਪ ਜੀ ਬਿਲਕੁਲ ਨਹੀਂ ਕੀਤਾ, ਉਹਦਾ ਅਗਲਾ ਪੈਰਾ ਵੀ ਪੜ੍ਹ ਲਓ।
ਹਾਂ ਨਹੀਂ, ਪਰ ਕਹਿੰਦੇ ਵੀ ਜਿਹੜੀ ਭਰਤੀ ਹੈ, ਜਿਹੜੀ ਕਮੇਟੀ ਹੈ, ਉਹਦੇ 'ਚ ਅਸੀਂ ਨਜ਼ਰ
ਫਿਰ ਉਹ ਹੁਕਮਨਾਮੇ ਨਾਲ ਸੰਬੰਧਿਤ ਨਹੀਂ, ਉਹ ਵੀ ਤਾਂ ਹੁਕਮਨਾਮਾ ਹੀ ਹੈ।
ਹੂੰ ਬਿਲਕੁਲ ਬਿਲਕੁਲ।
ਜਿਹੜੀ ਭਰਤੀ ਕਮੇਟੀ ਹੈ ਹੁਕਮਨਾਮਾ ਸੀ ਨਾ ਜੀ, ਉਹ ਵੀ ਵੀ ਭਰਤੀ ਇਹ ਸੱਤ ਮੈਂਬਰੀ ਕਮੇਟੀ ਕਰੂਗੀ, ਉਹਨਾਂ ਦੇ ਕਹਿੰਦੇ ਨਜ਼ਰਸਾਨੀ ਕਰਾਂਗੇ।
ਹੂੰ
ਫਿਰ ਇਹ ਹੁਕਮਨਾਮੇ ਨਾਲ ਛੇੜਛਾੜ ਨਾ ਹੋਈ ਤਾਂ ਇਹ ਹੋਰ ਕੀ ਹੈ?
ਹੂੰ ਬਿਲਕੁਲ
ਇਹ ਵੀ ਹੁਕਮਨਾਮੇ ਨਾਲ ਛੇੜਛਾੜ ਹੀ ਹੈ। ਹੁਣ ਹੋਏਗਾ ਕੀ ਮਨਦੀਪ ਜੀ, ਤੁਹਾਨੂੰ ਯਾਦ ਹੋਊਗਾ ਕਿ ਪਹਿਲਾਂ ਵੀ ਇੱਕ ਵਾਰ ਜਥੇਦਾਰ ਸਾਹਿਬਾਨ ਕੋਲ ਪਹੁੰਚ ਕੀਤੀ ਸੀ ਅਕਾਲੀ ਦਲ ਨੇ ਕਿ ਜਿਹੜੀ ਸੱਤ ਮੈਂਬਰੀ ਕਮੇਟੀ ਹੈ ਇਹ ਹੋਰ ਮੈਂਬਰ ਪਾ ਲਓ। ਉਹ ਅੱਠ ਸੱਤ ਆਪਣੇ ਹੋਰ ਮੈਂਬਰ ਪਾਉਣੇ ਚਾਹੁੰਦੇ ਸੀ ਉਸ ਕਮੇਟੀ 'ਚ, ਤੇ ਜਥੇਦਾਰ ਸਾਹਿਬਾਨ ਰਘਵੀਰ ਸਿੰਘ ਜੀ, ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੇ ਜਵਾਬ ਦਿੱਤਾ ਸੀ ਕਿ ਭਾਈ ਇਹ ਸੰਭਵ ਨਹੀਂ ਹੈ, ਇਹ ਦਾਗੀ ਕਿਸਮ ਦੇ ਲੋਕ ਨੇ ਜਿਨ੍ਹਾਂ ਨੂੰ ਤੁਸੀਂ ਪਵਾਉਣਾ ਚਾਹੁੰਦੇ ਹੋ, ਕਮੇਟੀ ਉਹੀ ਕੰਮ ਕਰੂਗੀ।
ਜੀ। ਹੂੰ ਹੂੰ
ਤੇ ਹੁਣ ਇਵੇਂ ਲੱਗਦਾ ਜਿਵੇਂ ਜਿਵੇਂ ਅੱਜ ਜਥੇਦਾਰ ਸਾਹਿਬ ਦਾ ਬਿਆਨ ਆਇਆ ਹੈ, ਜਥੇਦਾਰ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ ਦਾ, ਉਹ ਉਹਦੇ ਨਾਲ ਇਵੇਂ ਲੱਗ ਰਿਹਾ ਹੈ ਕਿ ਜਿਹੜੀ ਇਹ ਕਮੇਟੀ ਹੈ ਤੁਸੀਂ ਦੇਖ ਲਿਓ ਇਹਦੇ ਮੈਂਬਰ ਵਧਾਏ ਜਾਣਗੇ।
ਜੀ,
ਉਹੀ ਜਿਹੜੇ ਦਾਗੀ ਕਿਸਮ ਦੇ ਲੋਕ ਨੇ ਜਿਹੜੇ ਅੱਜ ਅਨੰਦਪੁਰ ਸਾਹਿਬ ਆ ਕੇ ਪ੍ਰੈਸ ਕਾਨਫਰੰਸਾਂ ਕਰ ਰਹੇ ਨੇ, Sucha Singh Langah, ਵਿਰਸਾ ਸਿੰਘ ਬਲਟੋਹਾ ਵਰਗੇ, ਇਹ ਦਲਜੀਤ ਸਿੰਘ ਚੀਮੇ ਵਰਗੇ, ਇਹਨਾਂ ਨੂੰ ਕਮੇਟੀ ਦਾ ਮੈਂਬਰ ਪਾਇਆ ਜਾਊਗਾ ਹੁਣ
ਹੂੰ ਹੂੰ
ਜੇ ਅਕਾਲ ਤਖਤ ਸਾਹਿਬ, ਕਿਉਂਕਿ ਕਮੇਟੀ ਰੱਦ ਨਹੀਂ ਕੀਤੀ ਕਰਨ ਦੀ ਗੱਲ ਕਹੀ ਜਥੇਦਾਰ ਸਾਹਿਬ ਨੇ, ਉਹਨਾਂ ਨੇ ਕਿ ਨਜ਼ਰਸਾਨੀ ਹੋਊਗੀ।
ਜੀ।
ਨਜ਼ਰਸਾਨੀ ਦਾ ਮਤਲਬ ਇਹ ਹੈ ਕਿ ਕਮੇਟੀ 'ਚ ਵਾਧਾ ਘਾਟਾ ਹੋਊਗਾ ਤੇ ਵਾਧਾ ਘਾਟਾ ਕਰਨ ਵੇਲੇ ਫਿਰ ਪੰਜ ਸੱਤ ਮੈਂਬਰ ਰਲਾ ਦੇਣਗੇ।
ਹੂੰ
ਜਿਵੇਂ ਸ਼੍ਰੋਮਣੀ ਕਮੇਟੀ ਦੀ ਅੰਤਰਿੰਗ ਕਮੇਟੀ 'ਚ ਵੀ ਤਾਂ ਤਿੰਨ ਮੈਂਬਰ ਹੈਗੇ ਨੇ ਜਿਹੜੇ ਲਗਾਤਾਰ ਵਿਰੋਧ ਜਤਾਉਂਦੇ ਨੇ, ਹੁਣ ਵੀ ਜਤਾਇਆ ਇਸ ਵਾਰ ਜਿਹੜਾ ਵਿਰੋਧ ਜਤਾਇਆ ਹੈ ਤਿੰਨ ਮੈਂਬਰਾਂ ਨੇ, ਜਿਹੜਾ ਇਹ ਫੈਸਲਾ ਲਿਆ ਅੰਤਰਿੰਗ ਕਮੇਟੀ ਨੇ ਜਥੇਦਾਰ ਸਾਹਿਬਾਨ ਨੂੰ ਹਟਾਉਣ ਦਾ, ਤੇ ਲਿਖਤੀ ਜਤਾਇਆ ਕਿ ਭਾਈ ਅਸੀਂ
ਹੂੰ ਜੀ। ਹੂੰ
ਮੈਂਬਰ ਵੱਧ ਜਾਣਗੇ, ਫਿਰ ਘੱਟ ਮੈਂਬਰਾਂ ਦੀ ਗੱਲ ਕੌਣ ਸੁਣਦਾ ਹੈ? ਹੁਣ ਜੇ ਫਰਜ਼ ਕਰੋ ਸੱਤ ਮੈਂਬਰ ਉਹਦੇ 'ਚ ਹੋਰ ਸ਼ਾਮਲ ਕਰ ਲਏ ਮਨਦੀਪ ਜੀ, ਤਾਂ ਫਿਰ ਸੱਤ ਮੈਂਬਰਾਂ ਦੀ ਚੱਲੂਗੀ, ਪੰਜ ਮੈਂਬਰਾਂ ਨੂੰ ਕੌਣ ਪੁੱਛੂਗਾ ਉੱਥੇ? ਬਹੁਤ ਸੰਮਤੀ ਨਾਲ ਆਪਣਾ ਫੈਸਲਾ ਲਾਗੂ ਕਰ ਦੇਣਗੇ ਤੇ ਉਹ ਕਹਿ ਦੇਣਗੇ ਕਿ ਅਕਾਲੀ ਦਲ ਨੇ ਜਿਹੜੀ ਭਰਤੀ ਕੀਤੀ ਹੈ ਬੋਗਸ ਭਰਤੀ ਹੈ।
ਬਿਲਕੁਲ। ਹੂੰ
ਹਾਲਾਂਕਿ ਉਹ ਕਿਤੇ ਕਿਤੇ ਤੁਹਾਨੂੰ ਨਜ਼ਰ ਆਇਆ ਕੋਈ ਪਿੰਡਾਂ 'ਚ ਭਰਤੀ ਕਰਦਾ? ਪੁਰਾਣੇ ਜਥੇਦਾਰ ਕਰਿਆ ਕਰਦੇ ਸੀ ਘਰ ਘਰ ਜਾ ਕੇ ਭਰਤੀ, ਤੇ ਹੁਣ ਕੋ ਤੁਹਾਨੂੰ ਕਿਤੇ ਦਿਖਿਆ?
ਹੂੰ
ਕਹਿਣ ਨੂੰ ਭਾਵੇਂ ਕਹਿੰਦੇ ਨੇ ਪੈਂਤੀ ਲੱਖ ਭਰਤੀ ਹੋ ਗਈ, ਪਰ ਭਰਾਵੋ ਪੈਂਤੀ ਲੱਖ ਭਰਤੀ ਹੋਈ ਕਿੱਥੇ ਹੈ ਤਾਂ ਦੱਸ ਦੋ। ਕਿਸੇ ਪਿੰਡ 'ਚ ਮੈਂ ਤਾਂ ਦੇਖਿਆ ਨਹੀਂ ਕੋਈ।
ਹੂੰ
ਮੈਂ ਲਗਾਤਾਰ ਪ੍ਰੈਸ ਨਾਲ ਜੁੜਿਆ ਹੋਇਆ ਵਿਅਕਤੀ ਹਾਂ, ਲਗਾਤਾਰ ਪਿੰਡਾਂ ਸ਼ਹਿਰਾਂ 'ਚ ਵਿਚਰਨ ਵਾਲਾ, ਮੈਨੂੰ ਤਾਂ ਕੋਈ ਅਕਾਲੀ ਦਲ ਦਾ ਕਿਤੇ ਜਥੇਦਾਰ ਨਜ਼ਰ ਨਹੀਂ ਆਇਆ ਜਿਹਨੇ ਕਿਤੇ ਭਰਤੀ ਕਰ ਰਿਹਾ ਹੋਵੇ, ਕੋਈ ਕੈਂਪ ਲਗਾ ਕੇ ਭਰਤੀ ਕਰ ਰਿਹਾ ਹੋਵੇ, ਘਰੋਂ ਘਰੀ ਜਾ ਕੇ ਭਰਤੀ ਕਰ ਰਿਹਾ ਹੋਵੇ। ਹਾਂ, ਇਹ ਠੀਕ ਹੈ ਕਿ ਕਾਪੀਆਂ ਜ਼ਰੂਰ ਵੰਡ ਦਿੱਤੀਆਂ ਹੋਣਗੀਆਂ, ਪੈਂਤੀ ਲੱਖ ਪੈਸੇ ਇਕੱਠੇ ਕਰ ਲਏ ਹੋਣਗੇ, ਇਹ ਹੋ ਸਕਦਾ।
ਹੂੰ
ਸੋ ਇਹ ਜਿਹੜਾ ਵਰਤਾਰਾ ਹੈ ਇਹ ਬਹੁਤ ਮੰਦਭਾਗਾ ਹੈ ਮਨਦੀਪ ਜੀ, ਜੋ ਚੱਲ ਰਿਹਾ ਹੈ ਅਕਾਲੀ ਦਲ 'ਚ। ਤੇ ਸੁਖਬੀਰ ਸਿੰਘ ਬਾਦਲ ਦੀ ਚੁੱਪ ਇਸ ਵੇਲੇ ਸਭ ਤੋਂ ਵੱਧ ਹੈਰਾਨੀਜਨਕ ਹੈ। ਨਹੀਂ ਹੋਣਾ ਨਹੀਂ ਹੋਣਾ ਚਾਹੀਦਾ ਸੀ ਚੁੱਪ, ਉਹਨਾਂ ਨੂੰ ਬੋਲਣਾ ਚਾਹੀਦਾ ਸੀ ਇਸ ਵੇਲੇ, ਉਹਨਾਂ ਦਾ ਫਰਜ਼ ਬਣਦਾ ਬੋਲਣਾ ਤੇ ਸੱਚ ਦੇ ਨਾਲ ਖੜਨ। ਜਦੋਂ ਪਾਰਟੀ ਦੇ ਇੰਨੇ ਲੋਕ ਵਿਰੋਧ ਕਰ ਰਹੇ ਨੇ, ਯਾਰ ਤੁਹਾਡੀ ਹਰਿਆਣੇ ਦੀ ਸਾਰਾ ਸਾਰੀ ਇਕਾਈ ਤੁਹਾਡਾ ਵਿਰੋਧ ਕਰ ਗਈ, ਬਾਕੀ ਦੇ ਜਿਹੜੇ ਸੂਬੇ ਨੇ ਉਹਨਾਂ ਦੀਆਂ ਇਕਾਈਆਂ ਵਿਰੋਧ ਕਰ ਕਰ ਗਈਆਂ, ਵੱਡੀ ਪੱਧਰ ਤੇ ਪੰਜਾਬ 'ਚ ਬਗਾਵਤ ਉੱਠ ਗਈ, ਇੱਥੋਂ ਤੱਕ ਕਿ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੁੱਖ ਸਕੱਤਰ ਨੇ ਕੁਲਵੰਤ ਸਿੰਘ ਮੰਨਣ ਸਾਹਿਬ, ਉਹਨਾਂ ਨੇ ਵੀ ਕਹਿ ਦਿੱਤਾ ਭਾਈ ਮੇਰਾ ਕੋਈ ਸੰਬੰਧ ਨਹੀਂ ਇਸ ਫੈਸਲੇ ਨਾਲ, ਮੇਰੇ ਤਾਂ ਆਪਣੇ ਮਨ ਨੂੰ ਠੇਸ ਪਹੁੰਚੀ ਹੈ।
ਹੂੰ
ਤਾਂ ਫਿਰ ਜੇ ਘੱਟੋ ਘੱਟ ਜੇ ਆਪਾਂ ਕੋਈ ਗਲਤੀ ਕਰ ਲਈ, ਜੇ ਕੋਈ ਵਿਅਕਤੀ ਆਪਣੇ ਨਾਲ ਦੇ ਸਾਥੀ ਅਹਿਸਾਸ ਕਰਵਾ ਰਹੇ ਨੇ ਇਸ ਗਲਤੀ ਦਾ, ਤਾਂ ਉਹਨੂੰ ਮੰਨ ਨਹੀਂ ਲੈਣਾ ਚਾਹੀਦਾ?
ਜੀ। ਹੂੰ
ਪਰ ਨਹੀਂ, ਕਿਉਂਕਿ ਜਿਹੜੇ ਹੁਣ ਉਹਦੇ ਨਾਲ ਕੁਝ ਸੱਜਣ ਅਜਿਹੇ ਵੀ ਹੈਗੇ ਨਾ ਜਿਹੜੇ ਜੇ ਉਹ ਕਹਿਣਗੇ ਵੀ ਦਿਨ ਨੂੰ ਰਾਤ ਕਹਿਣਗੇ ਤਾਂ ਉਹ ਰਾਤ ਹੀ ਕਹਿਣਗੇ, ਇਹ ਨਹੀਂ ਕਹਿਣਗੇ ਵੀ ਨਹੀਂ ਜੀ ਦਿਨ ਹੈ ਰਾਤ ਨਹੀਂ ਹੈ। ਪਰ ਜਿਹੜੇ ਇਸ ਵੇਲੇ ਸਿੱਖ ਸਿਧਾਂਤਾਂ ਨਾਲ ਖੇਡ ਰਹੇ ਨੇ, ਸਿੱਖ ਪਰੰਪਰਾਵਾਂ ਦਾ ਖਿਲਵਾੜ ਉਡਾ ਰਹੇ ਨੇ, ਸਿੰਘ ਸਹਿਬਾਨ ਦਾ ਮਾਣ ਤੇ ਸਤਿਕਾਰ ਨੂੰ ਘਟਾ ਰਹੇ ਨੇ, ਮਨਦੀਪ ਜੀ ਮੈਨੂੰ ਨਹੀਂ ਲੱਗਦਾ ਕਿ ਸਿੱਖ ਸੰਗਤ ਉਹਨਾਂ ਨੂੰ ਮੁਆਫ ਕਰੂਗੀ, ਨਹੀਂ ਕਰੂਗੀ।
ਹੂੰ
ਤੇ ਜਿਹੜੇ ਲੋਕ ਅੱਜ ਖੜੇ ਨੇ ਪਰੰਪਰਾਵਾਂ ਨਾਲ, ਲੋਕੀ ਇੱਕ ਦਿਨ ਜ਼ਰੂਰ ਉਹਨਾਂ ਨੂੰ ਹੱਥਾਂ ਤੇ ਚੁੱਕਣਗੇ।
ਹੂੰ ਬਿਲਕੁਲ। ਹੂੰ
ਇਤਿਹਾਸ ਜਦੋਂ ਲੰਘ ਜਾਂਦਾ ਬਾਅਦ ਚ ਲਿਖਿਆ ਜਾਂਦਾ ਹੈ, ਜਦੋਂ ਸਮਾਂ ਲੰਘ ਜਾਂਦਾ ਉਸ ਤੋਂ ਬਾਅਦ ਇਤਿਹਾਸ ਲਿਖਿਆ ਜਾਂਦਾ ਤੇ ਇਤਿਹਾਸ 'ਚ ਸਾਰੀ ਚਰਚਾ ਜ਼ਰੂਰ ਹੋਊਗੀ।
ਹੂੰ
ਇਸ ਕਰਕੇ ਅਕਾਲੀ ਦਲ ਨੂੰ ਸੰਭਲਣ ਦੀ, ਸਮਝਣ ਦੀ ਕੱਲ ਵੀ ਕਿਹਾ ਸੀ, ਬਾਰ-ਬਾਰ ਕਹਿ ਰਿਹਾ, ਕਿਉਂਕਿ ਅਕਾਲੀ ਦਲ ਪੰਜਾਬ ਦੀ ਲੋੜ ਹੈ, ਅਕਾਲੀ ਦਲ ਬਹੁਤ ਜ਼ਰੂਰੀ ਹੈ ਪੰਜਾਬ ਲਈ ਖੇਤਰੀ ਪਾਰਟੀ ਦਾ ਹੋਣਾ।
ਬਿਲਕੁਲ ਜੀ।
ਤੇ ਅਕਾਲੀ ਦਲ ਮਾੜਾ ਵੀ ਨਹੀਂ ਹੈ, ਠੀਕ ਹੈ, ਲੀਡਰਸ਼ਿਪ ਮਾੜੀ ਕਿਤੇ ਹੋ ਸਕਦੀ ਹੈ, ਕੋਈ ਲੀਡਰ ਥਿੜਕ ਸਕਦਾ ਹੈ ਸਿਧਾਂਤਾਂ ਤੋਂ, ਕੋਈ ਥਿੜਕ ਕੋਈ ਲੀਡਰ ਕੁਤਾਹੀ ਕਰ ਸਕਦਾ ਹੈ ਸਿੱਖ ਸਿੱਖਾਂ ਦੀਆਂ ਭਾਵਨਾਵਾਂ ਨੂੰ ਸਮਝਣ ਤੋਂ, ਪਰ ਸਾਰਾ ਅਕਾਲੀ ਦਲ ਕਦੇ ਅਜਿਹਾ ਨਹੀਂ ਹੁੰਦਾ।
ਜੀ ਜੀ।
ਜੇ ਅਜਿਹਾ ਹੁੰਦਾ ਤਾਂ ਅੰਤਰਿਮ ਕਮੇਟੀ ਵੱਲੋਂ ਸਿੰਘ ਸਹਿਬਾਨ ਜੋ ਹਟਾਏ ਗਏ ਸੀ ਤਾਂ ਨਹੀਂ ਕਿਸੇ ਨੇ ਬੋਲਣਾ ਸੀ ਵਿਰੋਧ ਚ, ਪਰ ਲੋਕ ਬੋਲੇ ਨੇ।
ਚੀਲਾ ਸਾਹਿਬ ਤੁਸੀਂ ਜੀ ਚੀਲਾ ਸਾਹਿਬ ਤੁਸੀਂ ਇੱਕ ਚੀਜ਼ ਦੇਖੋ, ਜਿਸ ਤਰ੍ਹਾਂ ਮੌਜੂਦਾ ਸਮੇਂ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਹੈ ਜਾਂ ਫਿਰ ਰਘਵੀਰ ਸਿੰਘ ਹੈ ਜਾਂ ਫਿਰ ਜਿਹੜੇ ਬਾਗੀ ਦਲ ਵਾਲੇ ਨੇ ਨਾ, ਜਿਹੜੇ ਵਿਰੋਧੀ ਧਿਰ ਵਾਲੇ ਜਾਂ ਸੁਧਾਰ ਲਹਿਰ ਵਾਲੇ ਕਹਿ ਲਈਏ ਆਪਾਂ, ਉਹਨਾਂ ਦੇ ਉੱਤੇ ਇਲਜ਼ਾਮ ਲੱਗਦੇ ਨੇ, ਕਹਿੰਦੇ ਵੀ ਇਹ ਬੀਜੇਪੀ ਦੇ ਹੱਥਾਂ ਦੇ ਵਿੱਚ ਖੇਡ ਰਹੇ ਨੇ। ਪਰ ਤੁਸੀਂ ਇਹ ਦੇਖੋ ਵੀ ਅੱਜ ਜਦੋਂ ਉੱਥੇ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਸੀ ਤਾਂ ਉੱਥੇ Sucha Singh Langah ਬੋਲਦੇ ਨੇ, ਕਹਿੰਦੇ ਭਾਈ ਅਸੀਂ ਕਾਂਗਰਸ ਕੇਂਦਰੀ ਪਾਰਟੀ ਹੈ ਜਿਹੜੀ ਹੈਗੀ ਉਹਦੇ ਨਾਲ ਅਸੀਂ ਜਾਣ ਸਕਦੇ, ਉਹਨੇ ਤੋਪਾਂ ਦੇ ਨਾਲ ਸਾਡੇ ਤੇ ਹਮਲੇ ਕੀਤੇ, ਉਹ ਇੱਕ ਏਦਾਂ ਕਹਿੰਦੇ ਇੱਕੋ ਇੱਕ ਪਾਰਟੀ ਬਚੀ ਹੈ ਜਿਹੜੀ ਬੀਜੇਪੀ ਬਚੀ ਹੈ। ਉਹਨਾਂ ਨੇ ਸੰਕੇਤ ਕੀਤਾ ਵੀ ਭਵਿੱਖ ਦੇ ਵਿੱਚ ਵੀ ਸਮਝੌਤਾ ਹੋ ਸਕਦਾ ਉਹਨਾਂ ਦੇ ਨਾਲ। ਇੱਕ ਪਾਸੇ ਤੁਸੀਂ ਕਿਰਦਾਰ ਕੁਸ਼ੀ ਉਹਨਾਂ ਦੀ ਜਥੇਦਾਰਾਂ ਦੀ ਕਰ ਰਹੇ ਵੀ ਬੀਜੇਪੀ ਇੰਨੀ ਮਾੜੀ ਹੈ।
ਫਿਰ ਫਿਰ ਮਨਦੀਪ Sucha Singh Langah ਲੰਗਾਹ ਨੂੰ ਵੀ ਕੱਢਣ ਫਿਰ ਹੁਣ ਅਕਾਲੀ ਦਲ ਚੋਂ ਵੀ ਭਾਈ ਤੂੰ ਕਿਉਂ ਬੋਲਿਆ?
ਹਾਂ ਬਿਲਕੁਲ, ਗੱਲ ਇਹ ਇਹੀ ਹੈ ਨਾ ਵੀ ਤੁਸੀਂ
ਨਹੀਂ, ਖੁਦ ਆਪ ਆਪਣੀ ਪੀੜ੍ਹੀ ਥੱਲੇ ਦਾ ਸੋਟਾ ਨਹੀਂ ਨਾ ਜੀ ਫੇਰਨਾ, ਆਪਣੇ ਲਈ ਥਰਮਾਮੀਟਰ ਕੋਈ ਹੋਰ ਹੈ ਤੇ ਦੂਜੇ ਲਈ ਕੋਈ ਹੋਰ ਹੈ।
ਹੂੰ ਬਿਲਕੁਲ।
ਆਪ ਆਪਣ ਜਦੋਂ ਆਪਾਂ ਆਪਣੇ ਸਵੈ ਪੜਚੋਲ ਤਾਂ ਹੋ ਹੀ ਨਹੀਂ ਰਹੀ ਨਾ ਅਕਾਲੀ ਦਲ 'ਚ। ਇਹੀ ਤਾਂ ਅਕਾਲੀ ਦਲ ਦਾ ਜਿਹੜਾ ਇਸ ਪੱਧਰ ਤੇ ਆਣਾ ਅਰਸ਼ ਤੋਂ ਫਰਸ਼ ਤੇ ਡਿੱਗਣਾ, ਉਹਦਾ ਕਾਰਨ ਇਹੀ ਹੈ ਕਿ ਕੋਈ ਸਵੈ ਪੜਚੋਲ ਕਰ ਹੀ ਨਹੀਂ ਰਿਹਾ, ਆਪਣੀਆਂ ਗਲਤੀਆਂ ਨੂੰ ਕੋਈ ਮੰਨਣ ਲਈ ਤਿਆਰ ਹੀ ਨਹੀਂ।
ਹੂੰ
ਜੋ ਦੂਜਿਆਂ ਨੇ ਕੀਤੀਆਂ ਉਹਨਾਂ ਨੂੰ ਜ਼ਰੂਰ ਉਛਾਲਿਆ ਜਾ ਰਿਹਾ। ਆਪ ਕਿੰਨ ਆਪਣੀ ਕਿੰਨੀ ਸਾਂਝ ਰਹੀ ਅਕਾਲੀ ਦਲ ਨਾਲ, ਆਪਣੀ ਕਿੰਨੀ ਸਾਂਝ ਰਹੀ ਆਰ ਐਸ ਐਸ ਨਾਲ, ਕਿੱਥੇ ਸਾਂਝ ਨਹੀਂ ਰਹੀ ਦੱਸੋ?
ਕਿਉਂਕਿ ਹਾਂ ਉਹ ਜੀ ਹੂੰ
ਸਾਡੀਆਂ ਜਿਹੜੇ ਸਿੱਖ ਸਿਧਾਂਤ ਨੇ, ਸਿੱਖ ਪਰੰਪਰਾਵਾਂ ਨੇ, ਉਹਨਾਂ ਨੂੰ ਕਿੱਥੇ ਖਿਲਵਾੜ ਨਹੀਂ ਹੋਇਆ ਤੇ ਕਿਹਦਾ ਆਰ ਐਸ ਐਸ ਦਾ ਦਖਲ ਹੈ ਕਿੱਥੇ ਨਹੀਂ ਦੱਸੋ? ਤੇ ਫਿਰ
ਕਿਉਂਕਿ ਚੀਲਾ ਸਾਹਿਬ ਉਹ ਭੁੱਲ ਗਏ, ਇਹ ਆਗੂ ਉਹ ਭੁੱਲ ਗਏ ਜਦੋਂ ਹੁੰਦੇ ਸੀ ਤਾਂ ਪਿੰਡਾਂ ਦੇ ਵਿੱਚ ਨਾ ਟੈਂਪੂ ਫਿਰਦੇ ਹੁੰਦੇ ਸੀ, ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੇ ਸਾਂਝੇ ਉਮੀਦਵਾਰ ਜਦੋਂ ਹੁੰਦਾ ਸੀ ਨਾ।
ਬਿਲਕੁਲ ਜੀ, ਨੌ ਮਾਸ ਦਾ ਰਿਸ਼ਤਾ, ਪਤੀ ਪਤਨੀ ਦਾ ਰਿਸ਼ਤਾ, ਕਿੰਨੇ ਵਰਤਾਂਤ ਸਿਰਜਦੇ ਸੀ, ਕੀ ਕੀ ਬੋਲਦੇ ਸੀ। ਇਸ ਕਰਕੇ ਇਹਨਾਂ ਦੀ ਸਾਂਝ ਹੈ ਕਿਹੜੇ ਦੀ ਨਹੀਂ ਦੱਸੋ?
ਬਿਲਕੁਲ ਜੀ ਬਿਲਕੁਲ।
ਕੌਣ ਕਹਿ ਸਕਦਾ ਹੈ ਛਾਤੀ ਤੇ ਹੱਥ ਮਾਰ ਕੇ ਕਿ ਮੇਰੀ ਆਰ ਐਸ ਐਸ ਨਾਲ ਜਾਂ ਬੀਜੇਪੀ ਨਾਲ ਸਾਂਝ ਨਹੀਂ?
ਹੂੰ
ਸਾਰਿਆਂ ਦੀ ਸਾਂਝ ਹੈ। ਤੇ ਪਰ ਇਹ ਹੈ ਵੀ ਜਦੋਂ ਹੁਣ ਦੂਜੇ ਨੂੰ ਦੇਖਣਾ ਹੋਵੇ ਫਿਰ ਦੂਜੇ ਦੇ ਜਿਹੜੇ ਹੈਗੇ ਨੇ ਔਗਣ ਉਹ ਜਲਦੀ ਨਜ਼ਰ ਆ ਜਾਂਦੇ ਨੇ ਤੇ ਆਪਣੇ ਆਪਾਂ ਆਂਦੇ ਨਹੀਂ, ਦੇਖਦੇ ਨਹੀਂ ਆਪਾਂ।
ਬਿਲਕੁਲ ਜੀ।
ਅਕਾਲੀ ਦਲ ਨੂੰ ਡੁੱਲਿਆਂ ਬੇਰਿਆਂ ਜੋ ਬੇਰ ਡੁੱਲ ਰਹੇ ਨੇ, ਦੇਖੋ ਡੁੱਬ ਰਿਹਾ ਹੈ ਅਕਾਲੀ ਦਲ ਦਾ ਜਹਾਜ਼। ਜਿਹੜੇ ਸਲਾਹਕਾਰ ਨੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ, ਉਹਨਾਂ ਨੂੰ ਦੇਖਣਾ ਚਾਹੀਦਾ, ਲੋਕੀ ਛਾਲਾਂ ਮਾਰ ਮਾਰ ਕੇ ਉਤਰ ਰਹੇ ਨੇ।
ਹੂੰ ਹੂੰ
ਬਚਾਉਣਾ ਚਾਹੀਦਾ ਅਕਾਲੀ ਦਲ, ਲੋੜ ਹੈ ਸਾਰਿਆਂ ਦੀ, ਇਸ ਕਰਕੇ ਬਹੁਤ ਜ਼ਰੂਰੀ ਹੈ। ਤੇ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ ਨੇ, ਹੁਣ ਨਿਹੰਗ ਸਿੰਘ ਦੇਖੋ ਕੀ ਫੈਸਲਾ ਲੈਂਦੇ ਨੇ, ਬੜੇ ਭਰੇ ਪੀਤੇ ਬੈਠੇ ਨੇ ਉਹ ਵੀ।
ਹੂੰ
ਅੱਜ ਉਹਨਾਂ ਨੇ ਐਲਾਨ ਕੀਤਾ ਤੇ ਕੀ ਫਿਰ ਹੁਣ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਜਿਹੜੀ ਹੈਗੀ ਹੈ ਕਾਰਜ ਸੇਵਾ, ਜਦੋਂ ਉਹਨਾਂ ਨੂੰ ਸੰਭਾਲਣੀ ਹੈ, ਫਿਰ ਉੱਥੇ ਵੀ ਇਹੀ ਕੁਝ ਹੋਊਗਾ ਵੀ ਰਾਤ ਦੇ ਡੇਢ ਵਜੇ ਜਾ ਕੇ ਜਦੋਂ ਨਾ ਪੰਥ ਹਾਜ਼ਰ ਹੋਵੇ, ਨਾ ਗ੍ਰੰਥ ਹੋਵੇ, ਨਾ ਸੰਸਥਾਵਾਂ ਹੋਣ, ਨਾ ਕੋਈ ਹੋਰ ਹੋਵੇ, ਤੇ ਉਹਨਾਂ ਨੂੰ ਸੰਭਾਲ ਦੋ ਸੇਵਾ।
ਹੂੰ
ਇਹ ਕਿਹੜਾ ਤਰੀਕਾ ਹੋ ਗਿਆ ਯਾਰ?
ਹੂੰ ਬਿਲਕੁਲ ਜੀ ਬਿਲਕੁਲ।
ਇਹ ਸੰਗਤ ਤੋਂ ਡਰਨ ਦੀ ਥਾਂ ਜੋ ਸੰਗਤ ਕਹਿ ਰਹੀ ਹੈ ਉਹਨਾਂ ਦੀਆਂ ਗੱਲਾਂ ਸੁਣਨੀਆਂ ਚਾਹੀਦੀਆਂ ਨੇ ਅਕਾਲੀ ਦਲ ਦੀ ਲੀਡਰਸ਼ਿਪ ਨੂੰ, ਤੇ ਕੌਮ ਦੀ ਭਾਵਨਾਵਾਂ ਨੂੰ ਸਮਝ ਕੇ ਜਿਹੜੇ ਗਲਤ ਫੈਸਲੇ ਲਏ ਜਾ ਰਹੇ ਨੇ, ਜਿਹੜੇ ਗਲਤ ਫੈਸਲੇ ਹੋਏ ਨੇ, ਉਹਨਾਂ ਨੂੰ ਪੜਚੋਲ ਕੇ ਉਹਨਾਂ 'ਚ ਸੁਧਾਰ ਕਰਕੇ ਦੁਬਾਰਾ ਫੇਰ ਕੋਈ ਜਿਹੜਾ ਹੈਗਾ ਇਹੋ ਜਿਹਾ ਢੁਕਵਾਂ ਤੇ ਸਾਂਝਾ ਰਾਹ ਅਪਣਾਉਣਾ ਚਾਹੀਦਾ ਜਿਹਦੇ ਨਾਲ ਸਾਰਾ ਪੰਥ ਵੀ ਇਕਜੁੱਟ ਹੋਵੇ ਤੇ ਸਾਰੀਆਂ ਰਾਜਨੀਤਿਕ ਧਿਰਾਂ ਜਿਹੜੀਆਂ, ਖਾਸ ਕਰਕੇ ਅਕਾਲੀ ਦਲ ਹੈ ਜਿਹੜਾ ਸਾਰਾ, ਉਹ ਇਕਜੁੱਟ ਹੋ ਕੇ ਮਜ਼ਬੂਤ ਹੋ ਕੇ ਪੰਜਾਬ ਦੀ, ਪੰਥ ਦੀ ਤੇ ਜਿਹੜੇ ਭਾਈਚਾਰੇ ਦੀ ਜਿਹੜੀ ਹੈਗੀ ਹੈ ਉਹ ਸੇਵਾ ਕਰ ਸਕੇ।
ਹੂੰ
ਤੇ ਸ਼੍ਰੋਮਣੀ ਕਮੇਟੀ ਨੂੰ ਜ਼ਰੂਰ ਕੋਈ ਅਜਿਹਾ ਵਿਧੀ ਵਿਧਾਨ ਹੁਣ ਬਣਨਾ ਚਾਹੀਦਾ ਹੈ, ਬਹੁਤ ਜ਼ਰੂਰੀ ਹੈ, ਸਮੇਂ ਦੀ ਲੋੜ ਹੈ ਕਿ ਜਿਹੜੇ ਜਥੇਦਾਰ ਸਾਹਿਬਾਨ ਨੇ ਉਹਨਾਂ ਦੀ ਨਿਯੁਕਤੀ ਤੇ ਉਹਨਾਂ ਨੂੰ ਹਟਾਉਣ ਦੇ ਕੋਈ ਨਾ ਕੋਈ ਕਾਇਦੇ ਕਾਨੂੰਨ ਜ਼ਰੂਰ ਬਣ।
ਜੀ ਜੀ ਚਲੋ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਵਿਚਾਰ ਸਾਂਝੇ ਕੀਤੇ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਧੰਨਵਾਦ।